ਖਬਰ ਬਰਨਾਲਾ ਤੋਂ, ਜਿੱਥੇ ਵਿਜੀਲੈਂਸ ਬਿਊਰੋ ਨੇ ਪੁਲਿਸ ਸਬ ਇੰਸਪੈਕਟਰ ਨੂੰ 15000 ਰੁਪਏ ਦੀ ਰਿਸ਼ਵਤ ਲੈਂਦੇ ਰੰਗੇ ਹੱਥੀਂ ਕਾਬੂ ਕੀਤਾ ਹੈ। ਮੁਲਜ਼ਮ ਪੁਲਿਸ ਮੁਲਾਜ਼ਮ ਮਨਜਿੰਦਰ ਸਿੰਘ 15000 ਰੁਪਏ ਦੀ ਰਿਸ਼ਵਤ ਲੈਂਦਾ ਧਰ ਦਬੋਚਿਆ ਗਿਆ ਹੈ। ਵਿਜੀਲੈਂਸ ਬਿਊਰੋ ਨੂੰ ਸ਼ਿਕਾਇਤ ਮਿਲੀ ਸੀ ਕਿ ਪੁਲਿਸ ਸਬ ਇੰਸਪੈਕਟਰ ਮਨਜਿੰਦਰ ਸਿੰਘ ਸਮਝੌਤੇ ਦੇ ਇੱਕ ਮਾਮਲੇ ਦੇ ਵਿੱਚ ਧਮਕਾ ਰਿਹਾ ਸੀ ਤੇ 15000 ਰੁਪਏ ਦੀ ਰਿਸ਼ਵਤ ਮੰਗ ਰਿਹਾ ਸੀ। ਸ਼ਿਕਾਇਤਕਰਤਾ ਦੀ ਸ਼ਿਕਾਇਤ ਤੇ ਵਿਜੀਲੈਂਸ ਬਿਊਰੋ ਨੇ ਮੁਲਜ਼ਮ ਪੁਲਿਸ ਮੁਲਾਜ਼ਮ ਨੂੰ ਰੰਗੇ ਹੱਥੀਂ ਫੜਨ ਦੇ ਲਈ ਟ੍ਰੈਪ ਲਗਾਇਆ ਤੇ ਦੋ ਸਰਕਾਰੀ ਗਵਾਹਾਂ ਦੀ ਹਾਜ਼ਰੀ ਦੇ ਵਿੱਚ ਮੁਲਜ਼ਮ ਮੁਲਾਜ਼ਮ ਮਨਜਿੰਦਰ ਸਿੰਘ ਨੂੰ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕਰ ਲਿਆ। ਵਿਜੀਲੈਂਸ ਬਿਊਰੋ ਬਰਨਾਲਾ ਦੇ ਇੰਚਾਰਜ ਇੰਸਪੈਕਟਰ ਗੁਰਮੇਲ ਸਿੰਘ ਨੇ ਇਸ ਬਾਬਤ ਜਾਣਕਾਰੀ ਦਿੱਤੀ ਹੈ।
ਇਹ ਸਿਮਰਦੀਪ ਸਿੰਘ ਆ ਜੀ ਲੜਕਾ ਇੱਕ ਪੱਖੋ ਕਲਾਂ ਤੋਂ।
ਇਹ ਕਦੇ ਕਦੇ ਆਉਣ ਵਾਲੇ ਨੇ ਆਪਣੇ
ਉਹਨੇ ਸਾਡੇ ਕੋਲ ਇੱਕ ਦਰਖਾਸਤ ਦਿੱਤੀ ਸੀ, ਕੋਈ ਗੱਡੀ ਦਾ ਉਹਦਾ ਸੀ, ਸੇਲ ਕਰੀ ਸੀ ਉਹਨੇ ਗੱਡੀ। ਉਹਦੇ ਵਿੱਚ ਉਹ ਮਤਲਬ ਜਿਹੜੀ ਸੰਬੰਧਿਤ ਧਿਰ ਸੀ, ਉਹਨਾਂ ਨੇ ਸਿਮਰਦੀਪ ਸਿੰਘ ਸਬ ਇੰਸਪੈਕਟਰ ਕੋਲੇ ਦਿੱਤੀ ਸੀ ਦਰਖਾਸਤ ਉਹਦੇ ਅਗੇਂਸਟ। ਉਹਦੇ ਵਿੱਚ ਜਾਣੀ 15000 ਰੁਪਏ ਦੇ ਇਹਨਾਂ ਦੇ ਰਿਸ਼ਵਤ ਦੇ ਰੂਪ ਚ ਰੈੱਡ ਹੈਂਡਡ ਟਰੈਪ ਦੇ ਦੌਰਾਨ ਇਹਨਾਂ ਨੂੰ ਅਸੀਂ ਪਕੜਿਆ ਸੀਆਈਏ ਹੰਡਾਇਆ ਤੋਂ।
ਨੰਬਰ ਲੱਗਿਆ ਇਹ ਨੰਬਰ ਪਲੇਟ ਨਹੀਂ
ਹੁਣ ਕੋਰਟ 'ਚ ਪੇਸ਼ ਕਰ ਰਹੇ ਇਹਨੂੰ, ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਫਿਰ ਰਿਮਾਂਡ ਅਗਲਾ ਲਵਾਂਗੇ, ਜੋ ਵੀ ਕਾਰਵਾਈ ਅੱਗੇ ਕਾਨੂੰਨ ਅਨੁਸਾਰ ਉਹ ਕਰਾਂਗੇ ਅਸੀਂ।
ਫਿਰ ਇਹਦਾ ਤਾਂ ਬਣ ਉਹ ਇਹ ਕਦੇ ਕਦੇ ਆਉਣ ਵਾਲੇ ਨੇ, ਇੰਨਾ ਇਹਨਾਂ ਨੂੰ ਪਤਾ ਨਹੀਂ ਗਾ।
ਕਿਹੜੀ ਕਿਹੜੀ ਧਾਰਾ ਲਾਈ ਗਈ ਹੈ?
ਚਲੋ ਤੁਸੀਂ
ਇਹ 7 ਪੀਸੀ ਐਕਟ ਜੀ, ਥਾਣਾ ਵਿਜੀਲੈਂਸ ਬਿਊਰੋ ਪਟਿਆਲਾ ਰੇਂਜ ਪਟਿਆਲਾ ਵਿੱਚ 5 ਨੰਬਰ ਮੁਕੱਦਮਾ ਦਰਜ ਕੀਤਾ ਗਿਆ ਜੀ।
ਤੁਹਾਨੂੰ ਪਤਾ ਹੁਣ ਲੋੜ।